ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚੋਂ, ਜਲਾਲਾਬਾਦ ਰੋਡ ਦੇ ਉੱਤੇ ਬਾਈ ਦਾ ਘਰ ਹੈਗਾ ਤੇ ਘਰ ਦੇ ਹੀ ਜਾਨਵਰ ਹੈਗੇ ਆ ਦੋਸਤੋ। ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਾਈ ਦਾ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਪਹਿਲਾ ਸੂਆ ਗੱਭਣ ਝੋਟੀ ਵਿਖਾਉਣ ਲੱਗੇ ਆ, ਡਿਟੇਲ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ, ਇੱਧਰ ਆ ਜਾਓ।
ਜਾਣਕਾਰੀ ਫਿਰ ਦੇਣੀ ਪਊ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋ ਹੋਰ ਠੀਕ ਠਾਕ ਬਾਈ?
ਠੀਕ ਠਾਕ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਂ ਜਗਮੀਤ ਸਿੰਘ ਜੀ।
ਜਗਮੀਤ ਸਿੰਘ, ਠੀਕ ਆ। ਬਾਈ ਜਗਮੀਤ, ਇਹ ਝੋਟੀ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਪਹਿਲਾ ਸੂਆ ਸੂਣਾ?
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਆ ਬਾਈ ਸੂਣ ਚ?
ਇਹ ਅਠਾਈ ਤਰੀਕ ਨੂੰ ਦਿਨ ਪੂਰੇ ਹੈ ਜੀ।
ਅਠਾਈ ਤਰੀਕ ਨੂੰ ਦਿਨ ਪੂਰੇ, ਅੱਜ ਪੱਚੀ ਤਰੀਕ ਹੋ ਗਈ, ਜਾਣੀ ਕਿ ਲਗਭਗ ਤਿੰਨ ਕੁ ਦਿਨ ਪਏ ਆ।
ਹਾਂਜੀ, ਤਿੰਨ ਦਿਨ।
ਠੀਕ ਆ। ਤੇ ਬਈ ਦੁੱਧ ਦੀ ਗੱਲ ਕਰੀਏ, ਪਹਿਲੇ ਸੂਏ ਕੀ ਦੁੱਧ ਪਾ ਦਿੰਦੀਆਂ ਇਹ ਝੋਟੀਆਂ?
ਇਹ ਦਸ ਗਿਆਰਾਂ ਲੀਟਰ ਦੁੱਧ ਪਾਉਂਦੀਆਂ ਜੀ ਝੋਟੇ।
ਠੀਕ ਆ। ਜਾਣੀ ਕਿ ਇਹਦੀ ਮਾਂ ਆਪਣੇ ਕੋਲੇ ਵਾਹਵਾ ਸੂਏ ਸੂਪੀ ਹਨਾ ਬਈ, ਦੱਸ ਦੇ।
ਇਹ ਪੰਦਰਾਂ ਸੋਲਾਂ ਸੂਏ ਸੂਪੀ ਜੀ।
ਠੀਕ ਆ, ਪੰਦਰਾਂ ਸੋਲਾਂ ਸੂਏ ਸੂਪੀ।
ਹਾਂਜੀ।
ਠੀਕ ਆ। ਤੇ ਮਾਂ ਦਾ ਦੁੱਧ ਕਿੰਨਾ ਕੁ ਹੁੰਦਾ ਬਈ ਇਹ?
ਮਾਂ ਦਾ ਸੋਲਾਂ ਸਤਾਰਾਂ ਲੀਟਰ ਹੈ ਜੀ।
ਸੋਲਾਂ ਸਤਾਰਾਂ ਲੀਟਰ ਪਾ ਦਿੰਦੀ ਹੈ।
ਹਾਂਜੀ
ਠੀਕ ਆ। ਪਹਿਲੇ ਸੂਏ ਝੋਟੀਆਂ ਜਾਣੀ ਕਿ ਦਸ ਗਿਆਰਾਂ ਲੀਟਰ ਦੇ ਲਗਭਗ ਪਾ ਦਿੰਦੀਆਂ ਇਹ।
ਹਾਂਜੀ ਹਾਂਜੀ।
ਠੀਕ ਆ। ਲਓ ਬਈ, ਇਹਦੀਆਂ ਭੈਣਾਂ ਨੇ ਦੁੱਧ ਬਾਈ ਦੇ ਘਰੇ ਨਾ, ਜੇ ਗੱਲ ਕਰੀਏ ਘਰ ਦੀਆਂ ਹੀ ਝੋਟੀਆਂ, ਮਾਂ ਇਹਦੀ ਸੋਲ੍ਹਵੇਂ ਸਤਾਰ੍ਹਵੇਂ ਸੂਏ ਬਾਈ ਦੱਸਦਾ, ਪੰਦਰ੍ਹਵੇਂ ਸੂਏ ਦੇ ਲਗਭਗ ਹੈਗੀ ਆ, ਕਿਉਂਕਿ ਚੰਗਾ ਦੁੱਧ ਆ। ਤੇ ਪਹਿਲੇ ਸੂਏ ਝੋਟੀਆਂ ਗਿਆਰਾਂ ਦਸ ਇੱਥੇ ਜੇ ਚੱਲਦੀਆਂ। ਤੇ ਇਹਦੀ ਤਿਆਰੀ ਦੀ ਗੱਲ ਕਰੀਏ, ਸੋਹਣੀ ਤਿਆਰੀ ਆ, ਘੋਨੀ ਝੋਟੀ ਆ ਦੋਸਤੋ, ਫੇਸ ਚੈੱਕ ਕਰ ਸਕਦੇ ਆ। ਤੇ ਬਾਕੀ ਨਾ ਥੱਲੋਂ ਤੁਹਾਨੂੰ ਝੋਟੀ ਵਿਖਾਉਣੇ ਆ, ਬਹੁਤ ਸਾਫ਼ ਸੁਥਰੀ ਹੈ, ਚੈੱਕ ਕਰੋ, ਗੈਬ ਸਾਈਜ਼ ਬਹੁਤ ਸੋਹਣਾ ਦੋਸਤੋ। ਜੇ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਤਿਆਰੀ ਕੀਤੀ ਹੈ ਦੋਸਤੋ। ਥਣ ਬਾਈ ਦੱਸਦਾ, ਸਾਰੀਆਂ ਝੋਟੀਆਂ ਦੋਸਤੋ ਹੱਥੀ ਚਵਾਈ ਵਾਲਾ ਥਣ ਰੱਖਦੀਆਂ, ਸੋਹਣੀਆਂ ਝੋਟੀਆਂ ਦੋਸਤੋ। ਜੇ ਗੱਲ ਕਰੀਏ ਨਾ, ਥਣ ਇਹਨੇ ਵੀ ਬਾਈਆਂ ਦਾ ਸੋਹਣਾ ਕੱਢਣਾ, ਵੇਖਣ ਨੂੰ ਭਾਵੇਂ ਤੁਹਾਨੂੰ ਛੋਟਾ ਲੱਗੇ ਥਣ, ਕਿਉਂਕਿ ਸਾਰੀਆਂ ਝੋਟੀਆਂ ਤੁਸੀਂ ਇੱਥੇ ਆ ਕੇ ਵੇਖੋਗੇ ਨਾ, ਵਾਕਈ ਹੱਥੀ ਚਵਾਈ ਵਾਲੇ ਥਣ ਆ। ਤੇ ਮਗਰਲੇ ਪਾਸੇ ਹਵਾਨਾ ਚੈੱਕ ਕਰੋ, ਸੋਹਣਾ ਹਵਾਨਾ ਦੋਸਤੋ, ਤਿਆਰੀ ਵੇਖੋ, ਬਹੁਤ ਸੋਹਣੀ ਤਿਆਰੀ ਕੀਤੀ ਹੋਈ ਹੈ। ਬਾਕੀ ਰਾਜੀ ਪਲੀ ਚੰਗੀ ਆ, ਕੱਦ ਕਾਠ ਮੀਡੀਅਮ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ। ਲਓ ਵੀ, ਤੋੜ ਕੇ ਤੁਹਾਨੂੰ ਵਿਖਾਉਣੇ ਆ, ਹਵਾਨੇ ਦੀ ਜੱਜਮੈਂਟ ਕਰੋ ਜੇ। ਬਾਈ ਦੱਸਦਾ ਅਠਾਈ ਤਰੀਕ ਦੇ ਲਗਭਗ ਇਹਦੇ ਦਿਨ ਪੂਰੇ ਆ ਤੇ ਅੱਜ ਪੱਚੀ ਤਰੀਕ ਹੋ ਗਈ ਤੇ ਉੱਤੋਂ ਕੋਈ ਪੋਲੀ ਨਹੀਂ ਪਈ। ਜੇ ਇੱਕ ਦੋ ਦਿਨ ਨਾਲ ਜਾਂਦੀ ਹੈ ਨਾ, ਹਵਾਨਾ ਕਰਮ ਵਾਲੀ ਦਾ ਐ ਫਸ ਜਾਣਾ। ਤੇ ਤਿਆਰੀ ਹੁਣ ਵੀ ਸੋਹਣੀ ਬਣਾਈ ਹੋਈ ਆ ਤੇ ਰਾਜੀ ਪਲੀ ਚੰਗੀ ਆ, ਕੱਦ ਕਾਠ ਮੀਡੀਅਮ ਆ, ਸੋਹਣੀ ਦੋਸਤੋ ਝੋਟੀ ਬਣਦੀ ਤੰਦੀ ਆ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਪਹਿਲੇ ਸੂਏ ਨਾ ਜੇ ਗੱਲ ਕਰੀਏ। ਲੈ ਚਲੋ ਬਈ, ਕੋਈ ਗੱਲ।
ਹਾਂਜੀ ਬਈ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਇਹਦਾ?
ਰੇਟ ਬਾਈ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ। ਥੋੜਾ ਬਹੁਤਾ ਕੋਈ ਮਾਨਤਾਨ ਕਰਦੇ ਆ?
ਕਰ ਦਿਆਂਗੇ ਜ਼ਰੂਰ।
ਠੀਕ ਆ, ਇੱਕ ਵਾਰੀ ਨੰਬਰ ਦੱਸ ਦਿਓ ਆਪਣਾ।
ਅਠਾਨਵੇਂ ਪੰਜ ਸੌ ਪਚਵੰਜਾ ਜੀ, ਸੱਤਰ ਦੋ ਸੌ ਸਤਾਨਵੇਂ।
ਠੀਕ ਆ, ਠੀਕ ਆ। ਲਓ ਵੀ, ਇਹ ਬਾਈ ਦਾ ਨੰਬਰ ਆ, ਸਕਰੀਨ ਤੇ ਲਾ ਦੇਵਾਂਗੇ ਆਪਾਂ, ਇਸ ਨੰਬਰ ਤੇ ਸੰਪਰਕ ਕਰ ਲਿਓ। ਇਹ ਰੇਟ ਪਚਾਨਵੇਂ ਹਜ਼ਾਰ, ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜੂ। ਘਰ ਦੀ ਝੋਟੀ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਤੇ ਦੁਬਾਰੇ ਤੁਹਾਨੂੰ ਨਾ ਜੱਜਮੈਂਟ ਹਵਾਨੇ ਦੀ ਕਰਾਉਣੇ ਆ। ਕਰਮ ਵਾਲੀ ਨੇ ਹਵਾਨੇ ਦੀ ਜੇ ਗੱਲ ਕਰੀਏ ਨਾ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਸੋਹਣਾ ਗੈਬ ਆ, ਸੋਹਣਾ ਸਾਈਜ਼ ਆ, ਤਿਆਰੀ ਸੋਹਣੀ ਕੀਤੀ ਹੋਈ ਆ। ਘੋਨੀ ਹੈਗੀ ਆ ਦੋਸਤੋ, ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੀ ਹੈ ਦੋਸਤੋ, ਜਲਾਲਾਬਾਦ ਰੋਡ ਦੇ ਉੱਤੇ ਬਾਈ ਦਾ ਘਰ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ। ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।